ਡੱਲੇਵਾਲ ਹੈ ਜਿਹੜਾ ਬਜ਼ੁਰਗ, ਉਹਦੇ ਆਲੇ ਦੁਆਲੇ 10 ਡਾਕਟਰ ਨੇ। ਇਹ ਇੱਕ 40 ਸਾਲ ਦਾ ਨੌਜਵਾਨ ਮੁੰਡਾ ਜਵਾਕ, ਇਹਦਾ ਇੱਕ ਵੀ ਡਾਕਟਰ ਨਹੀਂ ਗੌਰਮੈਂਟ ਨੇ ਕਦੇ ਭੇਜਿਆ। ਮਤਲਬ ਇਹ ਕਿਹੜਾ ਕੋਈ, ਉਹ ਤਾਂ ਜਿਹੜੀ ਕਿਸਾਨ ਯੂਨੀਅਨ ਹੈ, ਉਹ ਤਾਂ ਆਪਦੀਆਂ ਮੰਗਾਂ ਮਨਾਉਣ ਵਾਸਤੇ ਨੇ। ਇਹ ਤਾਂ ਕੋਈ ਇਹਦੀ ਆਪਦੀ ਮੰਗ ਨਹੀਂ। ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਦਾ ਸਾਂਝਾ ਹੈ। ਮਤਲਬ ਜੇ ਨਿਹੰਗ ਸਿੰਘ ਵੀ, ਸਾਰੇ ਨਿਹੰਗ ਸਿੰਘ ਵੀ ਇਕੱਠੇ ਹੋ ਕੇ ਆ ਜਾਣ, ਸਾਰਾ ਸਮਾਣਾ ਬੰਦ ਹੋ ਜੂ। ਇਹ ਕਹਿੰਦਾ ਆਪਣੀ ਫੌਜ 'ਚ ਵੀ ਇਹ ਬੰਦੇ ਵਰਗਾ ਸਾਫ ਸੁਥਰਾ ਬੰਦਾ ਨਹੀਂ ਸੀ ਕੋਈ, ਇਮਾਨਦਾਰ, ਬਗੈਰ ਨਸ਼ੇ ਤੋਂ।
ਭਾਈ ਗੁਰਜੀਤ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਕ ਦੇ ਵਿੱਚ ਸਖਤ ਕਾਨੂੰਨ ਬਣਾਉਣ ਲਈ ਟਾਵਰ ਤੇ ਬੈਠੇ ਨੇ। ਤਕਰੀਬਨ 178 ਦਿਨ ਹੋ ਗਏ ਨੇ ਉਹਨਾਂ ਨੂੰ, ਉਹ ਟਾਵਰ ਦੇ ਉੱਤੇ ਡਟੇ ਹੋਏ ਨੇ। ਕਾਫੀ ਲੰਮਾ ਸਮਾਂ ਹੋ ਗਿਆ ਜਿਹੜਾ ਉਹਨਾਂ ਨੇ ਭੁੱਖ ਹੜਤਾਲ ਆ ਉਹਨਾਂ ਦੀ ਚੱਲ ਰਹੀ ਆ। ਇਕੱਲਾ ਉਹ ਲਿਕੁਇਡ ਪਦਾਰਥ ਲੈ ਰਹੇ ਨੇ, ਸੋ ਅੰਨ ਜਲ ਪ੍ਰਸ਼ਾਦਾ ਨਹੀਂ ਛਕ ਰਹੇ। ਸੋ ਮੰਗ ਹੈ ਕਿ ਸਖਤ ਕਾਨੂੰਨ ਬਣਾਏ ਜਾਣ, ਜੇ ਕੋਈ ਬੇਅਦਬੀ ਕਰਦਾ ਹੈ ਉਹਨਾਂ ਨੂੰ ਸਖਤ ਸਜ਼ਾ ਮਿਲੇ। ਸੋ ਉਹਨਾਂ ਦੇ ਮਾਮਾ ਜੀ ਨੇ ਸਾਡੇ ਨਾਲ, ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਲਾਭ ਸਿੰਘ ਮਾਨ ਹੈ ਜੀ।
ਜੀ ਹਰਲਾਭ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ? ਬੜਾ ਲੰਮਾ ਸਮਾਂ ਹੋ ਗਿਆ ਜੀ ਗੁਰਜੀਤ ਸਿੰਘ ਨੂੰ ਟਾਵਰ ਤੇ ਡਟੇ ਹੋਏ ਨੇ ਉਹ, ਮੌਸਮ ਵੀ ਗਰਮੀ ਦਾ ਆ ਗਿਆ, ਬੜੀਆਂ ਦਿੱਕਤਾਂ ਹੋਣਗੀਆਂ।
ਹਾਂ ਜੀ, ਮੈਂ ਜਦੋਂ ਪਹਿਲੇ ਦਿਨ ਦੀ ਉਰੇ ਆਉਣ ਲੱਗਿਆ, ਮੈਂ ਦੇਖਿਆ ਵੀ ਇਹ ਕੰਮ ਬੜਾ ਕਠਿਨ ਕੰਮ ਹੈ, ਕਿਉਂਕਿ ਜਿਹੜਾ ਸਰਕਾਰਾਂ ਨੇ, ਸਰਕਾਰਾਂ ਦੇਖਦੀਆਂ ਨੇ ਵੀ ਇਸ ਪਾਰਟੀ ਦੇ ਪਿੱਛੇ ਜਾਂ ਇਸ ਇਨਸਾਨ ਪਿੱਛੇ ਲੋਕ ਕਿੰਨੇ ਨੇ, ਕਿੰਨਿਆਂ ਇਹਦੇ ਮਗਰ ਲੋਕ ਨੇ, ਕਿੰਨੀਆਂ ਵੋਟਾਂ ਨੇ। ਹੁਣ ਤੁਸੀਂ ਦੇਖ ਲਓ ਵੀਰ ਜੀ, ਜਿਹੜੇ ਕਿਸਾਨ ਯੂਨੀਅਨ ਹੈ, ਕਿਸਾਨ ਯੂਨੀਅਨ ਦੇ ਜਦੋਂ ਉਹ ਥਾਂ ਥਾਂ ਤੇ ਨਾਕੇ ਲਾ ਲੈਂਦੇ ਨੇ ਕਿਸਾਨ ਦੇ, ਆਪਣੇ ਸਰਕਾਰ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਜਾਂਦੀ ਹੈ। ਇੱਕ 85 ਸਾਲ ਦਾ ਡੱਲੇਵਾਲ ਹੈ ਜਿਹੜਾ ਬਜ਼ੁਰਗ, ਉਹਦੇ ਆਲੇ ਦੁਆਲੇ 10 ਡਾਕਟਰ ਨੇ। ਇਹ ਇੱਕ 40 ਸਾਲ ਦਾ ਨੌਜਵਾਨ ਮੁੰਡਾ ਜਵਾਕ, ਇਹਦਾ ਇੱਕ ਵੀ ਡਾਕਟਰ ਨਹੀਂ ਗੌਰਮੈਂਟ ਨੇ ਕਦੇ ਭੇਜਿਆ। ਮਤਲਬ ਇਹ ਕਿਹੜਾ ਕੋਈ, ਉਹ ਤਾਂ ਜਿਹੜੀ ਕਿਸਾਨ ਯੂਨੀਅਨ ਹੈ, ਉਹ ਤਾਂ ਆਪਦੀਆਂ ਮੰਗਾਂ ਮਨਾਉਣ ਵਾਸਤੇ ਨੇ। ਇਹ ਤਾਂ ਕੋਈ ਇਹਦੀ ਆਪਦੀ ਮੰਗ ਨਹੀਂ। ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਦਾ ਸਾਂਝਾ ਹੈ। ਹੁਣ ਇੱਥੇ ਮਤਲਬ ਜੇ ਨਿਹੰਗ ਸਿੰਘ ਵੀ, ਸਾਰੇ ਨਿਹੰਗ ਸਿੰਘ ਵੀ ਇਕੱਠੇ ਹੋ ਕੇ ਆ ਜਾਣ, ਸਾਰਾ ਸਮਾਣਾ ਬੰਦ ਹੋ ਜੂ। ਨਿਹੰਗ ਸਿੰਘ ਇੱਕ ਉਰੇ, ਅੱਜ ਮੇਰੀ ਨਿਹੰਗ ਸਿੰਘ ਨਾਲ ਗੱਲ ਹੋਈ, ਉਹ ਮੈਨੂੰ ਪੁੱਠੀ ਬੋਲਿਆ। ਮੈਂ ਕਿਹਾ, ਕਹਿੰਦਾ ਮੈਂ ਤਾਂ ਆਇਆ, ਉਹ ਲਈ ਫਿਰਦਾ ਉਰੇ ਡੰਡੇ ਸੋਟੇ ਵੇਚਣ ਆਇਆ। ਮੈਂ, ਤੂੰ ਤਾਂ ਉਰੇ ਦੁਕਾਨਦਾਰੀ ਲਾਉਣ ਆਇਆ, ਤੈਨੂੰ ਗੁਰੂ ਨਾਲ ਕੀ ਮਤਲਬ? ਗੁਰੂ ਉਰੇ ਮੈਂ ਆਇਆ, ਮੇਰੇ ਮੂਹਰੇ ਵੀ ਇੱਥੇ ਜਿਹੜੇ ਬੰਦੇ ਰਹਿੰਦੇ ਤੇ ਉਹਨਾਂ ਨੇ ਪਹਿਲਾਂ ਪਹਿਲਾਂ ਮੇਰੇ ਮੂਹਰੇ ਮਠਿਆਈ ਕਰੀ, ਕਹਿੰਦੇ ਲਓ ਖਾ ਲਓ। ਮੈਂ ਕਿਹਾ ਭਾਈ ਮੇਰੇ ਕਿੱਥੋਂ ਲੰਘੂ?
ਮੇਰਾ ਭਾਣਜਾ 400 ਫੁੱਟ ਤੇ ਪਾਣੀ ਤੱਕ ਨਹੀਂ ਪੀ ਰਿਹਾ। ਮੈਂ ਮਠਿਆਈ ਖਾਣ ਆਇਆ ਉਰੇ, ਤੁਸੀਂ ਖਾਓ। ਫਿਰ ਮੈਂ ਉਰੇ ਮੈਂ ਬੰਦਿਆਂ ਨੂੰ ਕਿਹਾ, ਸਿਆਣੇ ਬੰਦਿਆਂ ਨੂੰ, ਵੀ ਆਪਾਂ ਪੰਜ ਪਿਆਰਿਆਂ ਤੋਂ ਅਰਦਾਸ ਕਰਾਈਏ। ਤੇ ਮੈਂ ਆਪਣੇ ਭਾਣਜੇ ਨੂੰ ਫੋਨ ਤੇ ਗੱਲ ਕਰੀ ਵੀ ਭਾਣਜੇ, ਪੰਜ ਪਿਆਰਿਆਂ ਦੀ ਜਿਹੜੀ ਗੱਲ ਸੀ, ਉਹ ਗੁਰੂ ਗੋਬਿੰਦ ਸਿੰਘ ਨੇ ਵੀ ਨਹੀਂ ਮੋੜੀ ਤੀ, ਵੀ ਤੂੰ ਗੱਲ ਨਾ ਮੋੜੀਂ, ਪੰਜ ਪਿਆਰੇ ਜਿਵੇਂ ਕਹਿਣਗੇ ਉਸ ਤਰ੍ਹਾਂ ਕਰੀਂ। ਇੱਥੋਂ ਪੰਜ ਪਿਆਰੇ ਤਿਆਰ ਕਰ ਲਏ ਗੁਰੂ ਦੇ ਸਿੰਘ।
ਤੁਸੀਂ ਰੋ ਕਿਉਂ ਰਹੇ ਹੋ?
ਰੋਂਦਾ ਹੀ ਫਿਰ ਬੋਲਿਆ ਨਹੀਂ ਜਾਂਦਾ। ਸਾਡੇ ਹੱਥਾਂ 'ਚ ਪੜ੍ਹਿਆ ਹੋਇਆ ਹੈ। ਅਸੀਂ ਨਿੱਕਾ ਕੇਵਲ 10ਵੀਂ ਤੱਕ ਪੜ੍ਹਿਆ ਹੈ। ਹੁਣ ਐਡਾ ਕੁ ਬੱਚਾ ਜਿਹੜਾ ਇੱਕ ਦਿਨ ਨਹੀਂ ਸਾਤੋਂ ਬਿਨਾਂ ਰਹਿੰਦਾ ਸੀ, 6 ਮਹੀਨੇ ਹੋ ਗਏ ਬੈਠੇ ਨੂੰ ਉੱਪਰ। ਨਾਲੇ ਲੋਕਾਂ ਤੋਂ ਬੱਲਗੜ ਸੁਣਦੇ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਬਲੇਮ ਲਾਉਂਦੇ ਨੇ ਲੋਕ। ਅੱਛਾ, ਉਹ ਮੈਂ ਪੰਜ ਪਿਆਰਿਆਂ ਦੀ ਗੱਲ ਤੁਹਾਨੂੰ ਦੱਸਾਂ। ਮੈਂ ਕਿਹਾ, ਬਾਬਾ ਜੀ, ਤੁਸੀਂ ਇਹਨੂੰ ਹੁਕਮ ਕਰੋ, ਬੇਨਤੀ ਨਹੀਂ, ਜਿਵੇਂ ਪੰਜ ਪਿਆਰਿਆਂ ਨੇ ਹੁਕਮ ਕਰਿਆ ਸੀ, ਤੁਸੀਂ ਹੁਕਮ ਕਰੋ ਵੀ ਇਹਨੂੰ ਥੱਲੇ ਉਤਰ। ਜਿਹੜੇ ਇੱਥੇ ਬੰਦੇ ਨੇ, ਮੈਨੇਜਮੈਂਟ ਹੈ ਜਿਹੜੀ ਉਰੇ, ਉਹ ਕਹਿੰਦੇ ਵੀ ਤੁਸੀਂ ਇਹ ਗੱਲ ਨਹੀਂ ਕਹਿਣੀ, ਤੁਸੀਂ ਉਹਨਾਂ ਨੂੰ ਹੁਕਮ ਇਹ ਕਰਨਾ ਹੈ ਵੀ ਤੈਂ ਗੋਲੀ ਵਾਲਾ ਜਿਹੜਾ ਮਿਥਿਆ ਵੀ ਮੈਂ 6 ਤਰੀਕ ਨੂੰ ਆਪਦੇ ਸ਼ੂਟ ਕਰ ਲੂੰ, ਵੀ ਉਹ ਵਾਪਸ ਲੈ, ਵੀ ਟਾਵਰ ਤੇ ਤੂੰ ਬੈਠਾ ਰਹਿ। ਉਸ ਦਿਨ ਜੇ ਇਹ ਬੰਦੇ ਨਾ ਕਹਾਉਂਦੇ ਪੰਜ ਪਿਆਰਿਆਂ ਦਾ, ਉਹਨੇ ਗੱਲ ਮੰਨ ਕੇ ਸ਼ਾਇਦ ਉਤਰੇ ਆਉਂਦਾ। ਇਸ ਕਰਕੇ ਅਸੀਂ ਅੱਜ ਵੀ ਕਹਿੰਦੇ ਹਾਂ, ਕਿੰਨੀਆਂ ਸੰਗਤਾਂ ਨੇ, ਕੋਈ ਗ੍ਰੰਥ ਸਾਹਿਬ ਅਸੀਂ ਉੱਪਰਲੇ ਉੱਪਰਲੇ ਮਨਾ। ਇਹ ਵੀ ਬੋਲੇ ਨੇ ਆਪ ਰੇਡੀਓ 'ਚ ਵੀ ਸਾਨੂੰ ਐਂ ਸੀ ਵੀ 4 ਦਿਨਾਂ 'ਚ ਉਰੇ ਤਾਂ ਹੜ੍ਹ ਆ ਜੂ। ਪ੍ਰੋਗਰਾਮ ਇਹਨਾਂ ਦਾ 5-4 ਦਿਨ ਲਈ ਬਣਾਇਆ ਹੋਇਆ। ਜਿਹੜੇ ਬੰਦੇ ਨੇ, ਉਹ ਬੰਦਾ ਸੱਚਾ ਸੁੱਚਾ ਹੈ। ਉਹਦਾ ਮੈਂ ਹੁਣ ਫੌਜੀ ਕਰਨਲ ਸਾਹਿਬ ਨੂੰ ਮਿਲ ਕੇ ਆਇਆ, ਜਿਹਦੇ ਲਵੇ ਰਹਿੰਦਾ ਸੀ। ਇਹ ਕਹਿੰਦਾ ਆਪਣੀ ਫੌਜ 'ਚ ਵੀ ਇਹ ਬੰਦੇ ਵਰਗਾ ਸਾਫ ਸੁਥਰਾ ਬੰਦਾ ਨਹੀਂ ਸੀ ਕੋਈ, ਇਮਾਨਦਾਰ, ਬਗੈਰ ਨਸ਼ੇ ਤੋਂ। ਮੇਰੀ ਹੱਥ ਬੰਨ੍ਹ ਕੇ ਲਾਸਟ 'ਚ ਇਹੀ ਬੇਨਤੀ ਹੈ ਵੀ ਸਰਕਾਰਾਂ ਇਹਨਾਂ ਵੱਲ ਮਾੜਾ ਮੋਟਾ ਧਿਆਨ ਦਿਓ। ਸਰਕਾਰ ਕੀ ਨਹੀਂ ਕਰ ਸਕਦੀ? ਸਰਕਾਰ ਭਗਵੰਤ ਮਾਨ ਹੋਰੀਂ ਨੇ, ਉਹ ਆਪਦੇ ਵੱਲੋਂ ਵੀ ਕਾਨੂੰਨ ਬਣਾ ਸਕਦੇ ਨੇ, ਪੰਜਾਬ ਸਰਕਾਰ ਵੱਲੋਂ ਬਣਾ ਸਕਦੇ।
ਹਿਮਾਚਲ ਨੇ ਵੀ ਬਣਾਇਆ ਜੀ ਨਸ਼ਿਆਂ ਖਿਲਾਫ ਸਖਤ ਕਾਨੂੰਨ, ਫਾਂਸੀ ਦੀ ਸਜ਼ਾ ਤੱਕ।
ਹਾਂ, ਜਦੋਂ ਉਹ ਕਾਨੂੰਨ ਤਸਕਰਾਂ ਦੀਆਂ ਕੋਠੀਆਂ ਢਾਹ ਸਕਦੇ ਨੇ, ਆਹ ਛੋਟਾ ਜਿਹਾ ਕਾਨੂੰਨ ਕਹਿ ਸਕਦੇ ਨੇ, ਚਾਹੇ ਉਹ ਇਹਨੂੰ ਬੱਚੇ ਦੀ ਜਾਨ ਬਚਾਉਣ ਦੇ ਮਾਰੇ ਕਹਿ ਸਕਦੇ ਨੇ ਉਹ ਵੀ ਆਹ ਦੇਖੋ ਭਾਈ, ਅਸੀਂ ਨੇ ਪੰਜਾਬ 'ਚ ਇਹ ਕਾਨੂੰਨ ਕਰਤਾ ਵੀ ਜਿਹੜਾ ਮਹਾਰਾਜ ਦੀ ਬੇਅਦਬੀ ਕਰਦਾ ਹੈ, ਉਹਨੂੰ ਉਮਰ ਕੈਦ ਹੋਊਗੀ। ਕੋਈ ਨਾਲ ਜਾ ਕੇ ਤਾਂ ਨਹੀਂ ਕਹਿੰਦਾ ਵੀ ਇਹਨੂੰ ਫੜ ਕੇ ਕਰੋ ਉਮਰ ਕੈਦ। ਇਹਦਾ ਐ ਹੁੰਦਾ ਵੀ ਸਰਕਾਰਾਂ ਲਵੇ ਸਾਰੇ ਹੱਥ ਕੰਡੇ ਨੇ, ਪਰ ਜੇ ਕੋਈ ਵਰਤੇ ਤਾਂ ਹੀ ਹੈ। ਹੁਣ ਇਹ ਅਗਲਾ ਕਹਿੰਦਾ ਉਹ ਬੈਠਾ ਹੈ, ਕੌਣ ਕਿਸੇ ਤੋਂ ਜ਼ਿਆਦਾ ਹੈ? ਆਉਂਦੇ ਲੋਕ, ਆ ਕੇ ਵਿਚਾਰੇ ਮੁੜ ਜਾਂਦੇ ਨੇ, ਹੋਰ ਕੀ।
ਜੀ।
ਹੋਰ।
ਚੇਤਨ ਨੇ ਚੱਕਿਆ ਜੀ ਮੁੱਦਾ ਵਿਧਾਨ ਸਭਾ 'ਚ?
ਹਾਂ ਜੀ ਹਾਂ, ਚੇਤਨ ਸਿੰਘ ਜੋੜਾ ਮਾਜਰਾ ਸਾਡਾ ਰਿਸ਼ਤੇਦਾਰ ਵੀ ਹੈ ਲਵੋ, ਮੇਰੀ ਭੈਣ ਵਿਆਹੀ ਉੱਥੇ ਜੋੜੇ ਮਾਜਰੇ, ਕੰਧ ਨਾਲ ਕੰਧ ਹੈ। ਮੈਂ ਕਬੱਡੀ ਦਾ ਪਲੇਅਰ ਹੋਣ ਕਰਕੇ ਮੈਂ ਉਹਨਾਂ ਨੂੰ, ਮੇਰੀ ਛੋਟੇ ਹੁੰਦਿਆਂ ਨਾਲ ਮੇਰਾ ਬਹੁਤ ਪਿਆਰ ਹੈ। ਚੇਤਨ ਨੇ ਮੁੱਦਾ ਤਾਂ ਚੱਕਿਆ ਵਿਚਾਰੇ ਨੇ। ਮੈਂ ਕਹਿੰਦਾ ਵੀ ਜੋ ਚੇਤਨ ਨੂੰ ਕੋਈ ਵੱਧ ਘੱਟ ਕਿਹਾ ਮੇਰੀ ਭੈਣ ਨੇ, ਛੋਟੀ ਨੇ, ਜਜ਼ਬਾਤ 'ਚ, ਉਹਨੇ ਮਾੜੀ ਗੱਲ ਹੈ। ਚੇਤਨ ਨੇ ਮੁੱਦਾ ਤਾਂ ਚੱਕਿਆ। ਅੱਜ ਉਹਨੇ 25 ਪੈਸੇ ਗੱਲ ਕਰੀ ਹੈ, ਕੱਲ੍ਹ ਨੂੰ 50 ਪੈਸੇ ਵੀ ਕਰੂਗਾ। ਹੈ ਜੀ, ਹੋ ਸਕਦਾ ਹੈ ਚੇਤਨ ਆਪਦੇ ਉੱਥੇ ਆਪਦੇ ਬੁਲਬੁਲੇ ਨਾਲ ਇਹਦਾ ਮਸਲਾ ਹੱਲ ਕਰਾਵੇ। ਮੈਂ ਚੇਤਨ ਨੂੰ, ਮੇਰੀ ਬੇਨਤੀ ਹੈ ਹਰਲਾਬ ਸਿੰਘ ਘੱਗਾ ਦੀ ਵੀ ਭਾਈ ਚੇਤਨ ਸਿੰਘ, ਆਪਾਂ ਜਿਹੜਾ ਛੋਟੇ ਛੋਟੇ ਹੁੰਦੇ ਇਕੱਠੇ ਰਹੇ ਹਾਂ, ਇਕੱਠੇ ਖੇਡਦੇ ਰਹੇ ਹਾਂ, ਵੀ ਤੂੰ ਇਹ ਭਾਈ ਇਹਨੂੰ ਮਸਲੇ ਨੂੰ ਐਨ ਪੂਰਾ ਆਪਦੇ ਨਿੱਜੀ ਦਿਲੋਂ ਇਸ ਮਸਲੇ ਨੂੰ ਹੱਲ ਕਰਾ ਕੇ ਇਹਨੂੰ ਥੱਲੇ ਉਤਾਰੋ, ਜਿਵੇਂ ਮਰਜ਼ੀ ਹੈ। ਇੱਕ ਵਾਰੀ ਥੱਲੇ ਆ ਕੇ ਆਪਣੇ ਬੱਚਿਆਂ 'ਚ ਵਗ ਜੇ, ਗਰੀਬ ਪਰਿਵਾਰ ਹੈ, ਰੁੜ ਜੂਗਾ ਪਿੱਛੋਂ ਪਰਿਵਾਰ। ਇਹੀ ਕੰਮ ਕਰਨ ਵਾਲਾ ਵੀ ਇਹੀ ਸਾਰਾ ਕਰਤਾ ਧਰਤਾ ਇਹੀ ਹੈ।
ਜੀ, ਸੋ ਇਹ ਮਾਮਾ ਜੀ ਸਨ ਜੀ ਗੁਰਜੀਤ ਸਿੰਘ ਦੇ। ਸੋ ਇਹਨਾਂ ਨੇ ਕਿਹਾ ਕਿ ਜ਼ਰੂਰ ਇਹਨਾਂ ਦੀ ਮਦਦ ਕੀਤੀ ਜਾਵੇ, ਗਰੀਬ ਪਰਿਵਾਰ ਆ, ਸੋ ਪਰਿਵਾਰ ਰੁਲ ਜਾਣਾ ਹੈ। ਫਿਲਹਾਲ ਤੁਸੀਂ ਦਿਓ ਆਗਿਆ, ਧੰਨਵਾਦ ਜੀ।